ਦੇ ਸ਼ੌਕੀਨ ਨੇ, ਉਹ ਕਿਤਾਬਾਂ ਪ੍ਰਾਪਤ ਕਰਿਓ। ਇਧਰਲੀ ਸਾਈਡ ਮੈਚ ਦੀ ਸ਼ੁਰੂਆਤ ਹੋ ਗਈ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦਾ ਮੇਲਾ ਹੈ, ਜੈਕਾਰ ਦੇ ਨਾਲ ਸ਼ੁਰੂਆਤ ਕਰਦੇ ਹਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸ਼ਿਵ ਜੀ।
ਇਧਰ ਵੀਰਾਂ ਨੇ ਇੱਕ ਹੋਰ ਦੱਸਿਆ ਕਿ ਜਿੱਥੇ ਮੇਰੇ ਵੀਰਿਓ ਬੈਸਟਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣੀਆਂ ਨੇ, ਵੀ ਬੜਾ ਵੱਡਾ ਇੱਕ ਉਪਰਾਲਾ, ਤੇ ਇੱਕ ਬਾਬਿਆਂ ਦਾ ਵੀ ਸਨਮਾਨ ਹੋਣਾ ਜਿਹੜੇ ਗੁਰੂ ਘਰ ਦੇ ਸੇਵਾਦਾਰ ਨੇ, ਵਜ਼ੀਰ ਨੇ। ਤੇ ਮੇਰੇ ਕੋਲ ਸਿੰਘ ਜੀ ਹੈ ਹੇਰ ਸਾਹਿਬ, ਗੁਰਸ਼ਰਨ ਹੇਰ ਤੇ ਅਮਨ ਹੇਰ ਜੀ। ਦੋ ਹਜ਼ਾਰ ਕਰ ਦਿਓ ਇੱਕ ਕਾਰਜ ਹੇਰ। ਦੋ ਜੱਫੇ ਲਾਉਣ ਵਾਲੀ ਜਿਹੜੀ ਖਿਡਾਰਨ ਲਗਾਤਾਰ ਦੋ ਜੱਫੇ ਹੁਣ ਤੋਂ ਲਾਗੀ ਨਾ, ਉਹਨੂੰ ਕਹਿੰਦੇ ਦੋ ਹਜ਼ਾਰ ਰੁਪਇਆ ਸਾਡੇ ਗੁਰਸ਼ਰਨ ਹੇਰ। ਵਿਕਰਮਜੀਤ ਸਿੰਘ ਪੰਧੇਰ ਸਾਹਿਬ ਨੋਟ ਕਰਿਓ, ਉਹਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਆਹ ਖਿਡਾਰਨ ਨੇ ਕਹਿੰਦੇ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚੋਂ ਫੋਰਡ ਟਰੈਕਟਰ ਜਿੱਤਿਆ ਹੋਇਆ ਹੈ ਤੇ ਨਾਲ ਢਾਈ ਲੱਖ ਦੀਆਂ ਵੀ ਤਿੰਨ ਰੇ/ਡਾਂ ਪਾਈਆਂ ਹੋਈਆਂ ਨੇ। ਇਹ ਖਿਡਾਰਨ ਹੈ ਮੇਰੇ ਵੀਰਿਓ, ਮੰਨੀ ਪਰਮੰਨੀ ਖਿਡਾਰਨ ਹਰਿਆਣੇ ਵਾਲੀ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਇਹ ਹੈ ਸੁਮੀਤਾ ਹਿਸਾਰ ਵਾਲੀ
ਦਾ ਮੈਚ ਖੇਡਿਆ ਜਾ ਰਹੀਆਂ ਹੈ ਔਰ ਸਾਡੀਆਂ ਮਾਤਾਵਾਂ ਵੀ ਇਸ ਖੇਡ ਮੇਲੇ ਦਾ ਆਨੰਦ ਮਾਣ ਰਹੀਆਂ, ਜਿੱਥੇ ਵੱਡੇ ਮੈਚ ਦੇ ਵਿੱਚ, ਲੜਕਿਆਂ ਦੇ ਮੈਚ ਦੇ ਵਿੱਚ ਬੈਸਟਾਂ ਨੂੰ ਸੋਨੇ ਦੇ ਕੈਂਠੇ ਪਾਏ ਜਾਣੇ ਆ ਤੇ ਉੱਥੇ ਲੜਕੀਆਂ ਦੀ ਇਹ ਕੰਮ ਦੀਆਂ ਚੀਜ਼ਾਂ ਨੇ, ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਐਨ ਆਰ ਆਈ ਭਰਾਵਾਂ ਵੱਲੋਂ, ਹੇਰ ਪਿੰਡ ਵੱਲੋਂ। ਸਾਹਮਣੇ ਸੁਮਿਤ ਮਤਲੌਡੇ ਵਾਲੀ, ਹਰਿਆਣੇ ਵਾਲੀ, ਜਿਵੇਂ ਸ਼ਿਵ ਯੋਧਿਆਂ ਵਾਲੇ ਭਰਾ ਨੇ ਆਖਿਆ, ਉਹਨਾਂ ਨੇ ਸ਼ੇਰੇ, ਉਹਨਾਂ ਨੇ ਲਾਲੀ ਸਰਪੰਚ, ਉਹਨਾਂ ਨੇ ਆ ਗਵਾਂਢ ਪਿੰਡ ਖਾਸੇ ਦੇ ਵਿੱਚ ਮੈਚ ਕਰਵਾਇਆ ਤੇ ਉਸ ਖੇਡ ਮੇਲੇ ਤੋਂ ਨਾਨ ਸਟਾਪ ਰਹਿ ਕੇ ਇਸ ਮੁਟਿਆਰ ਨੇ ਐਕਟਿਵਾ ਜਿੱਤੀ ਹੈ, ਐਕਟਿਵਾ ਦੀ ਜੇਤੂ ਖਿਡਾਰਨ ਬਣੀ ਹੈ।
ਫੇਰ ਕਬੱਡੀ ਪਾਉਣ ਦੇ ਲਈ ਉਹੀ ਫੇਰ ਆ ਗਈ ਹੈ ਹਰਿਆਣੇ ਵਿੱਚ ਹਿਸਾਰ, ਹਿਸਾਰ ਜ਼ਿਲ੍ਹਾ ਇਸ ਮੁਟਿਆਰ ਦਾ। ਹਰਿਆਣੇ ਕੀ ਛੋਰੀ ਸਮੀਤਾ ਕਹਿੰਦੇ ਅੱਜ ਵਾਸ਼ਿੰਗ ਮਸ਼ੀਨ ਨੂੰ ਵੀ ਜਿੱਤਣ ਦੇ ਵਾਸਤੇ ਆਈ ਹੋਈ ਹੈ, ਪਰ ਦੂਸਰੇ ਪਾਸੇ ਅਗਲੀ ਰੇਡ ਪਾਉਣ ਵਾਸਤੇ ਸਮੀਤਾ ਹਿਸਾਰ ਵਾਲੀ। ਅਗਲਾ ਮੈਚ ਜਿਹੜਾ ਵੱਡਾ ਖੇਡਿਆ ਜਾਣਾ, ਵੀਰ ਕਹਿ ਰਿਹਾ ਕਿ ਉਹ ਵੀ ਟੀਮਾਂ ਨੂੰ ਬੇਨਤੀ ਕਰ ਦਿਓ ਕਿ ਕਰ ਤਿਆਰੀ, ਗਰਾਊਂਡ ਵਾਲੇ ਪਾਸੇ ਆ ਜਾਣਾ। ਬਹੁਤ ਵੱਡੇ ਪੱਧਰ ਦਾ ਮੈਚ ਹੋਊਗਾ, ਜਿਹਦਾ ਪਹਿਲਾ ਇਨਾਮ ਜਿਹੜਾ ਹੈ ਇੱਕੋ ਸ਼ੋ ਮੈਚ ਦਾ ਇਕਿਆਸੀ ਹਜ਼ਾਰ ਰੁਪਇਆ ਤੇ ਸੈਕਿੰਡ ਇਨਾਮ ਇਕਹੱਤਰ ਹਜ਼ਾਰ ਰੁਪਇਆ। ਤੇ ਅੱਜ ਆਉਣਗੇ ਕਬੱਡੀ ਦੇ ਸਟਾਰ, ਅੱਜ ਹੇਰ ਜੱਫੇ ਲੱਗਣੇ ਆ ਵੇਰ ਵੇਰ। ਹੇਰ ਪਿੰਡ ਦੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ
ਤਿੰਨ ਜੱਫਿਆਂ ਤੇ ਵੱਡੇ ਮਾਨ ਸਨਮਾਨ ਹੋਣਗੇ ਔਰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਐਨ ਆਰ ਆਈ ਭਰਾਵਾਂ ਵੱਲੋਂ, ਸਮੁੱਚੇ ਹੇਰ ਪਿੰਡ ਵੱਲੋਂ ਬੈਸਟ ਰੇਡਰ ਤੇ ਸਟਾਪਰ ਨੂੰ। ਲਾ ਸੁਮਿਤ ਮਤਲੌਡੇ ਵਾਲੀ, ਹਰਿਆਣੇ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੀ ਹੈ ਤੇ ਮੁਕਾਬਲਾ ਦੇਖਦੇ ਇਧਰਲੀ ਸਾਈਡ ਆਹ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਇਸ ਲਈ ਹਰਿਆਣੇ ਵਾਲੀ ਮੁਟਿਆਰ ਜੋੜਨ ਵਿੱਚ ਸੰਗਤ ਇਕੱਠੀ ਹੋਈ ਹੈ।
ਗੁਰਸਿਮਰਨ ਹੇਰ ਜੀ, ਅਮਨ ਹੇਰ ਜੀ ਤੇ ਕਾਰਜ ਹੇਰ ਜੀ, ਤਿੰਨ ਹਜ਼ਾਰ ਰੁਪਏ ਇਸ ਖਿਡਾਰਨ ਤੱਕ ਪਹੁੰਚਦਾ ਕਰ ਦਿਓ। ਤੇ ਨਾਲ ਵਰਿੰਦਰ ਖੇਮ ਕਰਨੀਆਂ ਵਾਸ਼ਿੰਗ ਮਸ਼ੀਨਾਂ ਜਿੱਤਣ ਵਾਸਤੇ ਵੀ ਜੱਫੇ ਲੱਗ ਰਹੇ ਹੈ। ਕਿਹੜੀ ਬੈਸਟ ਖਿਡਾਰਨ ਹੋਊਗੀ ਇਸ ਸਮੇਂ ਦੀਆਂ ਬਾਤਾਂ ਸੁਮਨ ਗਿੱਲ ਨੇ ਟਰਾਈ ਕੀਤੀ ਹੈ ਤੇ ਸੁਮੀਤਾ ਮਕਲੋਡੇ ਵਾਲੀ ਇੱਕ ਹੋਰ ਨੰਬਰ ਦਾ ਵਾਧਾ ਕਰ ਚੁੱਕੀ ਹੈ, ਤਿੰਨ ਹਜ਼ਾਰ ਰੁਪਏ।
ਕਿਰਪਾ ਕਰਕੇ ਉਹ ਵੀ ਜਲਦੀ ਦੇ ਨਾਲ ਆਪਣੀ ਤਿਆਰੀ ਰੱਖ ਕੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੇ। ਮਤਲੌਡੇ ਵਾਲੀ ਇਧਰਲੀ ਸਾਈਡ ਦੇਖਦੇ ਆ, ਸੁਮਿਤ ਕਬੱਡੀ ਕਬੱਡੀ ਕਰਦੀ ਅੱਗੇ ਨੂੰ ਵੱਧ ਚੁੱਕੀ ਹੈ। ਚੰਨੋ ਔਲਖ ਦੇ ਨਾਲ ਮੁਕਾਬਲਾ, ਇੱਕ ਪਾਸੇ ਪੰਜਾਬ, ਇੱਕ ਪਾਸੇ ਹਰਿਆਣਾ, ਧਰਤੀ ਹੇਰ ਪਿੰਡ ਦੀ ਮੇਰੇ ਵੀਰੋ ਦੇਖਾਂਗੇ ਪੁਆਇੰਟ ਇਸ ਵੇਲੇ ਸੁਮਿਤ ਮਤਲੌਡੇ ਮੋਗੇ ਦੀ ਇਹ ਕਬੱਡੀ ਖਿਡਾਰਨ ਸਿਰੇ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੈ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ, ਸਿਰੇ ਦਾ ਬਜਟ ਹੈ ਇਸ ਮੈਚ ਦਾ ਤੇ ਬੈਸਟ ਰੇਡਰ ਤੇ ਸਟਾਪਰ ਨੂੰ ਸ਼ੋਅ ਮੈਚ ਦੇ ਵਿੱਚ ਹੀ ਮੇਰੇ ਵੀਰੋ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣੀਆਂ। ਹਰਿਆਣੇ ਵਾਲੀ ਮਤਲੌਡੇ ਵਾਲੀ ਚੋਟੀ ਦਾ ਪੁਆਇੰਟ ਜੋੜ ਚੁੱਕੀ ਹੈ। ਉੱਥੇ ਕਾਰਜ ਹੇਰੁਣੀ ਨਾਲ ਗੁਰਵੀਰ ਹੇਰੁਣੀ, ਰਾਜਵੀਰ ਹੇਰ ਤੇ ਆਜੋ ਬਰਾੜ ਸਾਹਿਬ, ਆਇਓ ਇਧਰਲੀ ਸਾਈਡ ਆਜੋ, ਇਸ ਮਾਈਕ ਤੇ ਆਜੋ। ਲਓ ਮਤਲੌਡੇ ਵਾਲੀ ਕਬੱਡੀ ਪਾ ਰਹੀ ਹੈ, ਨਾਲ ਸ਼ਿਵ ਯੋਧਿਆਂ ਵਾਲਾ ਵੱਡਾ ਭਰਾ।
ਹਾਫ ਸਮਾਂ, ਲਓ ਮੈਚ ਬਹੁਤ ਰੋਚਕ ਹੈ। ਫੇਰ ਹਿਸਾਰ ਵਾਲੀ ਇਹ ਸੁਮੀਤਾ ਮੇਰੇ ਵੀਰਿਓ, ਹਿਸਾਰ ਵਾਲੀ ਕਿੰਨਾ ਪੈਂਡਾ ਤੈਅ ਕਰਕੇ ਆਈ ਹੈ। ਪ੍ਰਸਿੱਧ ਖਿਡਾਰਨ ਮੇਰੇ ਵੀਰਿਓ, ਟਰੈਕਟਰਾਂ ਦੀ ਜੇਤੂ ਮਟਿਆਰ ਇਹ ਖਿਡਾਰਨਾ ਰੇ ਚੰਨੋ ਵੈਰੋਕੇ ਵਾਲੀ ਇੱਕ ਜੱਫਾ ਲਾਵੇ ਤੇ ਰਵ ਯੂ ਐਸ ਏ ਵਾਲਾ ਵੀਰ ਕਹਿੰਦਾ ਇੱਕ ਹਜ਼ਾਰ ਰੁਪਏ ਦੇ ਮਾਣ ਦਿੱਤੇ ਜਾਣਗੇ। ਚੰਨੋ ਦੇ ਸਟਾਪ ਉੱਤੇ ਇੱਕ ਹਜ਼ਾਰ। ਸਮੀਤਾ ਰੇਡ ਪਾ ਰਹੀ ਆ, ਬਰਾੜਾ ਕਰ ਸਿਫਤ।
ਲਓ ਸਮੀਤਾ ਕਬੱਡੀ ਪਾਰੀ, ਸਾਹਮਣੇ ਪਾਸੇ ਦੇਖਾਂਗੇ ਉਧਰ ਜੇ ਚੰਨੋ ਜੱਫਾ ਲਾਵੇ ਤੇ ਇੱਕ ਹਜ਼ਾਰ ਦਿੱਤਾ ਜਾਣਾ, ਪਰ ਇਧਰਲੇ ਪਾਸੇ ਦੇਖਾਂਗੇ ਗਿੱਲ ਪਰਿਵਾਰ ਦੀ, ਪਰ ਇਧਰਲੇ ਪਾਸੇ ਹਰਿਆਣੇ ਵਾਲੀ। ਆਹ ਦੇਖਾਂਗੇ ਮੁੰਡਿਆਂ ਵਾਂਗੂ ਰੇਡਾਂ ਪਾਉਂਦੀ ਖੇਡ ਮੈਦਾਨ ਦੇ ਵਿੱਚ, ਖੇਡ ਮੈਦਾਨ ਦੇ ਵਿੱਚ। ਆਹ ਦੇ ਵੀ ਸਾਹਮਣੇ ਭਲੱਥਾਂ ਦੇ ਕੱਪ ਦੀ ਫੋਰ ਟਰੈਕਟਰ ਦੀ ਜੇਤੂ ਖਿਡਾਰਨ ਸੁਨੀਤਾ ਤਿਆਰ ਪਰ ਤਿਆਰ ਆ, ਪਰ ਦੂਜੇ ਪਾਸੇ ਦੇਖਾਂਗੇ ਔਲਖ ਪਰਿਵਾਰ ਦੀ ਚੰਨੋ, ਪਰ ਅੰਕ ਦੇਖਾਂਗੇ ਇਸ ਵੇਲੇ ਹਰਿਆਣਾ ਦੀ ਟੀਮ ਦੇ ਖਾਤੇ ਦੇ ਵਿੱਚ ਬੜਾ ਸ਼ਾਂਗੇ ਪਏ ਨੇ। ਹਰਿਆਣੇ ਵਾਲੀ ਲੰਮਾ ਪੈਂਡਾ ਤੈਅ ਕਰਕੇ ਆਈ ਮੇਰੇ ਮਿੱਤਰੋ, ਪਰ ਦੂਜੇ ਪਾਸੇ ਦੇਖਾਂਗੇ ਚਾਰ ਜਾਫਣਾਂ ਦੀ ਆਹ ਘੁੰਮਦੀ ਹੋਈ ਚੈਨ ਕਿਹੜੀ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ ਟੱਕਰ ਸਿਰੇ ਦੀ। ਉਧਰ ਆਲ ਕਲੱਬਾਂ ਦੀਆਂ ਦੋਵੇਂ ਟੀਮਾਂ ਜਲਦੀ ਨਾਲ ਆਜਨ ਖੇਡੀ ਦੇਖਾਂਗੇ ਹਰਿਆਣੇ ਵਾਲੀ, ਉਧਰਲੇ ਪਾਸੇ ਪੰਜਾਬ ਵਾਲੀਆਂ ਚਾਰ ਜਾਫਣਾਂ ਦੀ ਆਹ ਘੁੰਮਦੀ ਹੋਈ ਚੈਨ ਕਿ ਮੈਂ ਗੁਜਰੀ ਮੇਰੀ ਅਲ ਗੁਜਰੀ, ਇਹੋ ਜੀ ਘੜੀ ਤੇ ਮੇਰੇ ਤੇ ਪਲ ਪਲ ਬਾਰ ਬਾਰ ਗੁਜਰੀ, ਪਹਿਲੋਂ ਪਤੀ ਦਿੱਤਾ ਫਿਰ ਪੋਤੇ ਦਿੱਤੇ, ਮੌਤ ਮੈਨੂੰ ਵੀ ਆਖਦੀ ਚੱਲ ਗੁਜਰੀ, ਕਿ ਤੈਨੂੰ ਤਾਂ ਗੁੱਜਰ ਕੌਰ ਮੈਨੂੰ ਆਖਦੇ ਨੇ ਜਿਹੜੀ ਆਈ ਸੀ ਮੇਰੇ ਤੇ ਲਈ ਝੱਲ ਗੁਜਰੀ। ਪਰ ਇਧਰਲੇ ਪਾਸੇ ਕੁੱਲਾ ਖਾਲਸਤਾਨੀ ਮੰਗੇ ਸਰਾਏ ਵਾਲਾ ਫੈਸਲਾ ਕਰ ਗਿਆ, ਅੰਕ ਰੇਡਰ ਦੇ ਖਾਤੇ ਦੇ ਵਿੱਚ ਜੋੜ ਦਿਓ। ਆਲ ਕਲੱਬਾਂ ਦੀਆਂ ਟੀਮਾਂ ਆਓ ਜਲਦੀ ਦੇ ਨਾਲ।
ਤਾਈਓ ਤਾਂ ਲੋਕ ਗੁੱਜਰ ਕੌਰ ਮੈਨੂੰ ਆਖਦੇ ਨੇ ਜਿਹੜੀ ਆਈ
ਸੇਵਾ ਪਾਣੀ ਆਓ ਕਰਕੇ ਘਲਾਂਗੇ। ਆਓ ਦੇਖਾਂਗੇ ਜੱਸੀ ਜਫਰ ਵਾਲ ਨੂੰ ਜੱਫਾ ਲੱਗਿਆ, ਟੱਕਰ ਸਿਰੇ ਦੀ ਲੱਗਿਆ ਪਿਆ ਈ ਉਹ।
ਬਰਾੜਾ ਬਚਪਨ ਦਾ ਸਮਾਂ ਚੇਤੇ ਆ ਜਾਂਦਾ ਸੀ, ਜਹਾਜ਼ ਵੇਖ ਕੇ ਕਹਿੰਦੇ ਸੀ ਉਹ ਗਿਆ ਉਹ ਗਿਆ ਉਹ ਗਿਆ ਉਹ ਗਿਆ। ਇਹ ਵੀ ਸਮਾਂ ਸੀ। ਲੱਗ ਗਈ ਏਅਰਪੋਰਟ ਹੈ, ਫਲੈਟਾਂ ਚੜ ਰਹੀਆਂ ਨੇ, ਫਲੈਟਾਂ ਉਤਰ ਰਹੀਆਂ ਨੇ। ਅੱਜ ਰਾਜਾ ਸਾਂਸੀ ਏਅਰਪੋਰਟ ਦੇ ਨਜ਼ਦੀਕ ਆ ਹੇਰ ਪਿੰਡ ਦੇ ਵਿੱਚ, ਜਿੱਥੇ ਬਾਬਿਆਂ ਦੀ ਕਬੱਡੀ ਦਾ
ਤਿਆਰ ਬੱਲੇ ਬੱਲੇ ਕਰਾ ਗਈ ਏ।
ਜੇ ਰਈਏ ਵਾਲੀ ਸਿਮਰਨ ਜੱਫਾ ਲਾਵੇ ਪੰਦਰਾਂ ਸੌ, ਤੇ ਜੇ ਕਹਿੰਦੇ ਚੰਨੋ ਵੈਰੋਕੇ ਵਾਲੀ ਹੁਣ ਫਿਰ ਜੱਫਾ ਲਾਵੇ ਤੇ ਪੰਦਰਾਂ ਸੌ ਰੁਪਇਆ। ਕਿ ਇਹਨਾਂ ਨੇ ਐਲਾਨ ਕਰਵਾਇਆ ਹੈ? ਹਰਸਿਮਰਨ, ਗੁਰਸਿਮਰਨ ਹੇਰ, ਅਮਨ ਹੇਰ ਤੇ ਕਾਰਜ ਹੇਰ ਜੀ, ਉਹਨਾਂ ਵੱਲੋਂ ਪੰਦਰਾਂ ਸੌ ਚੰਨੋ ਦੇ ਜੱਫੇ ਉੱਤੇ ਮਾਣ ਸਨਮਾਨ ਹੋਣਗੇ। ਪਰ ਜਿਹੜੀਆਂ ਰੇ/ਡਾਂ ਆ ਖਿਡਾਰਨ ਮੇਰੇ ਵੀਰੋ ਸਮੀਤਾ ਹਰਿਆਣੇ ਵਾਲੀ, ਸਵਾਦ ਵੱਖਰਾ ਆਵੇਗਾ ਕਿਉਂਕਿ ਨੌ ਸਟਾਪ ਆ ਤੇ ਕਹਿੰਦੇ ਖਿਡਾਰਨਾਂ ਦੇ ਵਿੱਚ ਆ ਸਟਾਰ ਖਿਡਾਰਨ ਹੈ। ਜੇ ਚੰਨੋ ਨਾਲ ਮੁਕਾਬਲਾ ਹੋਵੇ ਤੇ ਗੱਲ ਹੋਰ ਵੱਖਰੀ ਹੋਵੇਗੀ, ਪਰ ਸੁਮਨ ਗਿੱਲ ਨੇ ਟਰਾਈ ਕੀਤੀ ਹੈ, ਪਰ ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਚਾਰ ਦਿਨ ਬਾਜ਼ਾਰਾਂ ਵਿੱਚ ਮੂੰਗਫਲੀ ਆਉਣ ਦੇ ਨੂੰ ਕਿ ਭਾਜੀ ਲੋਏ ਲੋਏ ਆਪਾਂ ਰੇ/ਡਾਂ ਪੈਂਦੀਆਂ, ਜੱਫੇ ਲੱਗਦੇ ਦੇਖਣੇ ਆ, ਤੇ ਬੈਸਟਾਂ ਨੂੰ ਉਸ ਮੈਚ ਦੇ ਵਿੱਚ ਦਰਸ਼ਕ ਵੀਰਿਓ ਸੋਨੇ ਦੇ ਕੈਂਠੇ ਦਿੱਤੇ ਜਾਣੇ ਆ।
ਆਹ ਸੋਨੇ ਦੇ ਕੈਂਠੇ ਦਿੱਤੇ ਜਾਣੇ ਆ। ਲੱਖ ਰੁਪਏ ਤੋਂ ਉੱਪਰ ਹੋ ਗਿਆ ਤੋਲੇ ਸੋਨੇ ਭਾ, ਸੋਨੇ ਦਾ ਭਾ। ਪਰ ਅੱਜ ਦੇਖਾਂਗੇ ਕਿਹੜੇ ਭਾਗਾਂ ਵਾਲੇ ਦੋ ਘਰ ਹੋਣਗੇ ਜਿਨ੍ਹਾਂ ਦੇ ਬਰੂਹਾਂ ਦੇ ਉੱਪਰ ਮੇਰੇ ਮਿੱਤਰੋ ਤੇਲ ਚੋਏ ਜਾਣਗੇ, ਘਰ ਦੇ ਵਿੱਚ ਜਸ਼ਨ ਮਨਾਏ ਜਾਣਗੇ। ਪਰ ਆਹ ਦੇਖਾਂਗੇ ਸਾਹਮਣੇ ਪਾਸੇ ਤਕੜਾ ਮੈਚ।
ਬਰਾੜਾ ਪਵਨ ਕਪੂਰਿਆਂ ਵਾਲੀ ਕਹਿੰਦੇ ਵਾਸ਼ਿੰਗ ਮਸ਼ੀਨ ਜਿੱਤਣ ਵਾਸਤੇ ਬਹੁਤ ਜ਼ੋਰ ਲਗਾ ਰਹੀ ਹੈ, ਵਧੀਆ ਰੇ/ਡਾਂ ਪਾ ਰਹੀ ਹੈ। ਪਰ ਆਹ ਖਿਡਾਰਨ ਤਾਂ ਮੇਰੇ ਵੀਰਿਓ ਜਦੋਂ ਵੀ ਗਰਾਊਂਡ ਦੇ ਵਿੱਚ ਵੜਦੀ ਹੈ ਤੇ ਜਿੱਤਣ ਵਾਸਤੇ ਹੀ ਆਉਂਦੀ ਹੈ, ਜਿੱਤ ਕੇ ਹੀ ਜਾਂਦੀ ਹੈ। ਇਹ ਹੈ ਮੇਰੇ ਵੀਰਿਓ ਸਮੀਤਾ ਹਿਸਾਰ ਵਾਲੀ, ਜਿਹਨੇ ਕਹਿੰਦੇ ਫੋਰਡ ਟਰੈਕਟਰ ਵੀ ਜਿੱਤਿਆ ਤੇ ਢਾਈ ਲੱਖ ਵੀ ਪੰਜ ਰੇ/ਡਾਂ ਪਾ ਕੇ ਜਿੱਤਿਆ ਸੀ। ਸਮੀਤਾ ਜੀ ਬੈਸਟ ਬਣ ਗਏ ਹੋ।
ਤੇ ਸ਼ੌਕੀਨ ਨੇ ਉਹ ਕਿਤਾਬਾਂ ਪ੍ਰਾਪਤ ਕਰਿਓ। ਇਧਰਲੀ ਸਾਈਡ ਮੈਚ ਦੀ ਸ਼ੁਰੂਆਤ ਹੋ ਗਈ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦਾ ਮੇਲਾ ਹੈ, ਜੈਕਾਰ ਦੇ ਨਾਲ ਸ਼ੁਰੂਆਤ ਕਰਦੇ ਹਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸ਼ਿਵ ਜੀ।
ਇਧਰ ਵੀਰਾਂ ਨੇ ਇੱਕ ਹੋਰ ਦੱਸਿਆ ਕਿ ਜਿੱਥੇ ਮੇਰੇ ਵੀਰਿਓ ਬੈਸਟਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣੀਆਂ ਨੇ, ਵੀ ਬੜਾ ਵੱਡਾ ਇੱਕ ਉਪਰਾਲਾ ਤੇ ਇੱਕ ਬਾਬਿਆਂ ਦਾ ਵੀ ਸਨਮਾਨ ਹੋਣਾ ਜਿਹੜੇ ਗੁਰੂ ਘਰ ਦੇ ਸੇਵਾਦਾਰ ਨੇ, ਵਜ਼ੀਰ ਨੇ। ਤੇ ਮੇਰੇ ਕੋਲ ਸਿੰਘ ਜੀ ਹੈ ਹੇਰ ਸਾਹਿਬ, ਗੁਰਸ਼ਰਨ ਹੇਰ ਤੇ ਅਮਨ ਹੇਰ ਜੀ। ਦੋ ਹਜ਼ਾਰ ਕਰ ਦਿਓ ਇੱਕ ਕਾਰਜ ਹੇਰ। ਦੋ ਜੱਫੇ ਲਾਉਣ ਵਾਲੀ ਜਿਹੜੀ ਖਿਡਾਰਨ ਲਗਾਤਾਰ ਦੋ ਜੱਫੇ ਹੁਣ ਤੋਂ ਲੱਗੀ ਨਾ, ਉਹਨੂੰ ਕਹਿੰਦੇ ਦੋ ਹਜ਼ਾਰ ਰੁਪਇਆ ਸਾਡੇ ਗੁਰਸ਼ਰਨ ਹੇਰ। ਵਿਕਰਮਜੀਤ ਸਿੰਘ ਪੰਧੇਰ ਸਾਹਿਬ ਨੋਟ ਕਰਿਓ, ਉਹਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਆਹ ਖਿਡਾਰਨ ਨੇ ਕਹਿੰਦੇ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚੋਂ ਫੋਰਡ ਟਰੈਕਟਰ ਜਿੱਤਿਆ ਹੋਇਆ ਹੈ ਤੇ ਨਾਲ ਢਾਈ ਲੱਖ ਦੀਆਂ ਵੀ ਤਿੰਨ ਰੇ/ਡਾਂ ਪਾਈਆਂ ਹੋਈਆਂ ਨੇ। ਇਹ ਖਿਡਾਰਨ ਹੈ ਮੇਰੇ ਵੀਰਿਓ ਮੰਨੀ ਪਰਮੰਨੀ ਖਿਡਾਰਨ ਹਰਿਆਣੇ ਵਾਲੀ, ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਇਹ ਹੈ ਸੁਮੀਤਾ ਹਿਸਾਰ ਵਾਲੀ
ਦਾ ਮੈਚ ਖੇਡਿਆ ਜਾ ਰਹੀਆਂ ਹੈ ਔਰ ਸਾਡੀਆਂ ਮਾਤਾਵਾਂ ਵੀ ਇਸ ਖੇਡ ਮੇਲੇ ਦਾ ਆਨੰਦ ਮਾਣ ਰਹੀਆਂ, ਜਿੱਥੇ ਵੱਡੇ ਮੈਚ ਦੇ ਵਿੱਚ ਲੜਕਿਆਂ ਦੇ ਮੈਚ ਦੇ ਵਿੱਚ ਬੈਸਟਾਂ ਨੂੰ ਸੋਨੇ ਦੇ ਕੈਂਠੇ ਪਾਏ ਜਾਣੇ ਆ ਤੇ ਉੱਥੇ ਲੜਕੀਆਂ ਦੀ ਇਹ ਕੰਮ ਦੀਆਂ ਚੀਜ਼ਾਂ ਨੇ, ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਐਨ ਆਰ ਆਈ ਭਰਾਵਾਂ ਵੱਲੋਂ, ਹੇਰ ਪਿੰਡ ਵੱਲੋਂ। ਸਾਹਮਣੇ ਸੁਮਿਤ ਮਤਲੌਡੇ ਵਾਲੀ, ਹਰਿਆਣੇ ਵਾਲੀ, ਜਿਵੇਂ ਸ਼ਿਵ ਯੋਧਿਆਂ ਵਾਲੇ ਭਰਾ ਨੇ ਆਖਿਆ ਉਹਨਾਂ ਨੇ ਸ਼ੇਰੇ, ਉਹਨਾਂ ਨੇ ਲਾਲੀ ਸਰਪੰਚ, ਉਹਨਾਂ ਨੇ ਆ ਗਵਾਂਢ ਪਿੰਡ ਖਾਸੇ ਦੇ ਵਿੱਚ ਮੈਚ ਕਰਵਾਇਆ ਤੇ ਉਸ ਖੇਡ ਮੇਲੇ ਤੋਂ ਨਾਨ ਸਟਾਪ ਰਹਿ ਕੇ ਇਸ ਮੁਟਿਆਰ ਨੇ ਐਕਟਿਵਾ ਜਿੱਤੀ ਹੈ, ਐਕਟਿਵਾ ਦੀ ਜੇਤੂ ਖਿਡਾਰਨ ਬਣੀ ਹੈ।
ਫੇਰ ਕਬੱਡੀ ਪਾਉਣ ਦੇ ਲਈ ਉਹੀ ਫੇਰ ਆ ਗਈ ਹੈ ਹਰਿਆਣੇ ਵਿੱਚ ਹਿਸਾਰ, ਹਿਸਾਰ ਜ਼ਿਲ੍ਹਾ ਇਸ ਮੁਟਿਆਰ ਦਾ। ਹਰਿਆਣੇ ਕੀ ਛੋਰੀ ਸਮੀਤਾ ਕਹਿੰਦੇ ਅੱਜ ਵਾਸ਼ਿੰਗ ਮਸ਼ੀਨ ਨੂੰ ਵੀ ਜਿੱਤਣ ਦੇ ਵਾਸਤੇ ਆਈ ਹੋਈ ਹੈ, ਪਰ ਦੂਸਰੇ ਪਾਸੇ ਅਗਲੀ ਰੇਡ ਪਾਉਣ ਵਾਸਤੇ ਸਮੀਤਾ ਹਿਸਾਰ ਵਾਲੀ। ਅਗਲਾ ਮੈਚ ਜਿਹੜਾ ਵੱਡਾ ਖੇਡਿਆ ਜਾਣਾ, ਵੀਰ ਕਹਿ ਰਿਹਾ ਕਿ ਉਹ ਵੀ ਟੀਮਾਂ ਨੂੰ ਬੇਨਤੀ ਕਰ ਦਿਓ ਕਿ ਕਰ ਤਿਆਰੀ, ਗਰਾਊਂਡ ਵਾਲੇ ਪਾਸੇ ਆ ਜਾਣਾ। ਬਹੁਤ ਵੱਡੇ ਪੱਧਰ ਦਾ ਮੈਚ ਹੋਊਗਾ, ਜਿਹਦਾ ਪਹਿਲਾ ਇਨਾਮ ਜਿਹੜਾ ਹੈ ਇੱਕੋ ਸ਼ੋ ਮੈਚ ਦਾ ਇਕਿਆਸੀ ਹਜ਼ਾਰ ਰੁਪਇਆ ਤੇ ਸੈਕਿੰਡ ਇਨਾਮ ਇਕਹੱਤਰ ਹਜ਼ਾਰ ਰੁਪਇਆ। ਤੇ ਅੱਜ ਆਉਣਗੇ ਕਬੱਡੀ ਦੇ ਸਟਾਰ, ਅੱਜ ਹੇਰ ਜੱਫੇ ਲੱਗਣੇ ਆ ਵੇਰ ਵੇਰ ਹੇਰ ਪਿੰਡ ਦੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ
ਤਿੰਨ ਜੱਫਿਆਂ ਤੇ ਵੱਡੇ ਮਾਨ ਸਨਮਾਨ ਹੋਣਗੇ ਔਰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਐਨ ਆਰ ਆਈ ਭਰਾਵਾਂ ਵੱਲੋਂ, ਸਮੁੱਚੇ ਹੇਰ ਪਿੰਡ ਵੱਲੋਂ ਬੈਸਟ ਰੇਡਰ ਤੇ ਸਟਾਪਰ ਨੂੰ। ਲਾ ਸੁਮਿਤ ਮਤਲੌਡੇ ਵਾਲੀ, ਹਰਿਆਣੇ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੀ ਹੈ ਤੇ ਮੁਕਾਬਲਾ ਦੇਖਦੇ ਇਧਰਲੀ ਸਾਈਡ ਆਹ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਇਸ ਲਈ ਹਰਿਆਣੇ ਵਾਲੀ ਮੁਟਿਆਰ ਜੁੜਨ ਵਿੱਚ ਸੰਗਤ ਇਕੱਠੀ ਹੋਈ ਹੈ।
ਗੁਰਸਿਮਰਨ ਹੇਰ ਜੀ, ਅਮਨ ਹੇਰ ਜੀ ਤੇ ਕਾਰਜ ਹੇਰ ਜੀ, ਤਿੰਨ ਹਜ਼ਾਰ ਰੁਪਏ ਇਸ ਖਿਡਾਰਨ ਤੱਕ ਪਹੁੰਚਦਾ ਕਰ ਦਿਓ ਤੇ ਨਾਲ ਵਰਿੰਦਰ ਖੇਮ ਕਰਨੀਆਂ ਵਾਸ਼ਿੰਗ ਮਸ਼ੀਨਾਂ ਜਿੱਤਣ ਵਾਸਤੇ ਵੀ ਜੱਫੇ ਲੱਗ ਰਹੇ ਹੈ। ਕਿਹੜੀ ਬੈਸਟ ਖਿਡਾਰਨ ਹੋਊਗੀ ਇਸ ਸਮੇਂ ਦੀਆਂ ਬਾਤਾਂ? ਸੁਮਨ ਗਿੱਲ ਨੇ ਟਰਾਈ ਕੀਤੀ ਹੈ ਤੇ ਸਮੀਤਾ ਮਕਲੋਡੇ ਵਾਲੀ ਇੱਕ ਹੋਰ ਨੰਬਰ ਦਾ ਵਾਧਾ ਕਰ ਚੁੱਕੀ ਹੈ, ਤਿੰਨ ਹਜ਼ਾਰ ਰੁਪਏ।
ਕਿਰਪਾ ਕਰਕੇ ਉਹ ਵੀ ਜਲਦੀ ਦੇ ਨਾਲ ਆਪਣੀ ਤਿਆਰੀ ਰੱਖ ਕੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੇ। ਮਤਲੌਡੇ ਵਾਲੀ ਇਧਰਲੀ ਸਾਈਡ ਦੇਖਦੇ ਆ, ਸੁਮਿਤ ਕਬੱਡੀ ਕਬੱਡੀ ਕਰਦੀ ਅੱਗੇ ਨੂੰ ਵੱਧ ਚੁੱਕੀ ਹੈ। ਚੰਨੋ ਔਲਖ ਦੇ ਨਾਲ ਮੁਕਾਬਲਾ, ਇੱਕ ਪਾਸੇ ਪੰਜਾਬ, ਇੱਕ ਪਾਸੇ ਹਰਿਆਣਾ, ਧਰਤੀ ਹੇਰ ਪਿੰਡ ਦੀ ਮੇਰੇ ਵੀਰੋ ਦੇਖਾਂਗੇ। ਪੁਆਇੰਟ ਇਸ ਵੇਲੇ ਸੁਮਿਤ ਮਤਲੌਡੇ।
ਹਰਿਆਣੇ ਵਾਲੀ ਸਮਿਤ ਨੇ ਇੱਕੀ ਕਬੱਡੀਆਂ ਪਾ ਕੇ ਇੱਕੀ ਨੰਬਰ ਪ੍ਰਾਪਤ ਕੀਤੇ ਤੇ ਬੈਸਟ ਰੇਡਰ ਬਣੀ ਹੈ। ਸੋ ਬਹੁਤ ਬਹੁਤ ਧੰਨਵਾਦ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇੱਕ ਵਾਸ਼ਿੰਗ ਮਸ਼ੀਨ ਹਰਿਆਣੇ ਨੂੰ ਜਾਊ ਅੱਜ ਮੇਰੇ ਲੱਗਦਾ।